2 ਫਰਵਰੀ 1986 ਦੇ ਵਿੱਚ ਨਕੋਦਰ ਗੁਰੂ ਅਰਜਨ ਸਾਹਿਬ ਜੀ ਦਾ ਸਥਾਨ ਹੈ, ਜਿੱਥੇ ਸ਼ਰਾਰਤੀ ਅਨਸਰਾਂ ਵੱਲੋਂ ਅਮਨ ਸ਼ਾਂਤੀ ਭਾਈਚਾਰੇ ਨੂੰ ਅੱਗ ਲਾਉਣ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੋਹਰਾ ਬਣਾ ਕੇ ਹਮਲਾ ਕੀਤਾ। ਅੱਗ ਲਾਈ ਗਈ, ਪੰਜ ਸਰੂਪ ਮਹਾਰਾਜ ਜੀ ਦੇ ਅੱਗ ਦੀ ਭੇਟ ਕਰ ਦਿੱਤੇ, ਸਾੜ ਦਿੱਤੇ ਗਏ। ਦੋਸ਼ੀਆਂ ਖਿਲਾਫ ਕਾਰਵਾਈ ਲਈ ਸਿੱਖ ਸੰਗਤਾਂ ਸ਼ਾਂਤਮਈ ਤਰੀਕੇ ਨਾਲ ਮੰਗ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਭਾਈ ਰਵਿੰਦਰ ਸਿੰਘ ਲਿੱਤਰਾਂ ਤੇ ਹੋਰ ਫੈਡਰੇਸ਼ਨ ਦੇ ਸਿੱਖ ਚਾਰ ਸਿੰਘ ਜਿਹੜੇ ਸੀ ਅਗਵਾਈ ਕਰਦੇ ਨੇ, ਉਹਨਾਂ ਨਾਲ ਹੋਰ ਵੀ ਨੇ। ਸ਼ਾਂਤਮਈ ਤਰੀਕੇ ਦੇ ਨਾਲ ਮੰਗ ਕਰਦਿਆਂ ਦੇ ਉੱਤੇ ਉਸ ਵਕਤ ਐਸਡੀਐਮ ਸੀਗਾ ਜਾਂ ਸਹਾਇਕ ਮੈਜਿਸਟ੍ਰੇਟ ਕੌਣ ਸੀ, ਦਰਬਾਰਾ ਜਿਹੜਾ ਗੁਰੂ ਇਹ ਕਹਿੰਦੇ ਨੇ ਉਹਨੂੰ, ਗੁਰੂ ਸ਼ਬਦ ਲਾਉਣਾ ਨਹੀਂ ਚਾਹੀਦਾ ਇਹਨਾਂ ਬੰਦਿਆਂ ਨੂੰ, ਉਹ ਸੀਗਾ ਅਸ਼ਵਨੀ ਕੁਮਾਰ ਤੇ ਜਿਹੜੇ ਹੋਰ ਉੱਥੇ ਬੰਦੇ ਸੀਗੇ, ਉਹਨਾਂ ਨੇ ਗੈਰ ਕਾਨੂੰਨੀ ਬਿਨਾਂ ਜੱਜਮੈਂਟ ਤੋਂ ਉੱਥੇ ਗੋਲੀਆਂ ਚਲਾਈਆਂ। ਇਹ ਵੀ ਆਉਂਦਾ ਹੈ ਕਿ 400 ਦੇ ਕਰੀਬ ਗੋਲੀ ਚੱਲੀ, ਚਾਰ ਮੁੰਡੇ ਗੋਲੀ ਨਾਲ ਮਾਰ ਦਿੱਤੇ। ਇੱਕ ਦੌੜ ਕੇ ਆਰੇ ਦੇ ਵਿੱਚ ਲੁਕਿਆ, ਉੱਥੋਂ ਕੱਢ ਕੇ ਉਹਦੇ ਮੂੰਹ 'ਚ ਨਾਲੀ ਪਾ ਕੇ ਗੋਲੀ ਮਾਰ ਕੇ ਪਿੱਛੋਂ ਦੀ ਕੱਢੀ ਗਈ। ਉਹ ਸਹਿਕਦਾ ਸੀ, ਮਰਿਆ ਨਹੀਂ ਸੀ, ਤੇ ਰਸਤੇ ਵਿੱਚ ਉਹਨੂੰ ਖੜ ਕੇ ਜੀਂਦੇ ਨੂੰ ਮਾਰਿਆ ਗਿਆ। ਫਿਰ ਉਹਨਾਂ ਦੀ ਰਾਤ ਹੀ ਉਹਨਾਂ ਦੇ ਮੁਲਾਹਜ਼ੇ ਕਰ ਦਿੱਤੇ ਜਾਂਦੇ ਆ। ਗੈਰ ਕਾਨੂੰਨੀ ਸਾਰੀਆਂ ਚੀਜ਼ਾਂ ਹੋਈਆਂ। ਫਿਰ ਜਸਟਿਸ ਗੁਰਨਾਮ ਸਿੰਘ ਹੋਣਾਂ ਨੇ ਉਹਦੀ ਰਿਪੋਰਟ ਤਿਆਰ ਕੀਤੀ। ਉਸ ਰਿਪੋਰਟ ਤੇ ਸਰਕਾਰਾਂ ਨੇ ਕੁਛ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਰਿਪੋਰਟ ਤਿਆਰ ਕਰਾਈ ਜਾਂਦੀ ਹੈ, ਇਹਨਾਂ ਵੀ ਉਹਦੇ ਤੇ ਕੱਖ ਨਹੀਂ ਕੀਤਾ, ਜਨਤਕ ਤੱਕ ਨਹੀਂ ਕੀਤੀ ਉਹ। ਬਲਦੇਵ ਸਿੰਘ ਜੀ ਜਿਹੜੇ ਬਾਪੂ ਜੀ ਨੇ, ਪਿਤਾ ਭਾਈ ਰਵਿੰਦਰ ਸਿੰਘ ਲਿੱਤਰਾਂ, ਉਹਨਾਂ ਨੇ ਲੰਮੇ ਸਮੇਂ ਤੋਂ ਇਹ ਲੜਾਈ ਲੜੀ, ਅਦਾਲਤਾਂ 'ਚ ਧੱਕੇ ਖਾਧੇ, ਸਰਕਾਰਾਂ ਤੋਂ ਗਏ, ਕਿੱਥੇ ਕਿੱਥੇ ਨਹੀਂ ਉਹਨਾਂ ਨੇ ਜਾ ਕੇ ਪਹੁੰਚ ਕੀਤੀ। 40 ਸਾਲ ਬੀਤਣ ਤੋਂ ਬਾਅਦ ਕੱਲ੍ਹ ਉਹਨਾਂ ਨੇ ਰੋਂਦੇ ਹੋਏ ਮਨ ਦੇ ਨਾਲ ਅੱਖਾਂ ਭਰ ਕੇ ਗੱਲ ਕਹੀ ਸੀ, ਅੱਜ ਤੋਂ ਬਾਅਦ ਮੈਂ ਕਿਸੇ ਮੁੱਖ ਮੰਤਰੀ, ਕਿਸੇ ਸਰਕਾਰ ਤੋਂ ਇਨਸਾਫ ਦੀ ਗੱਲ ਨਹੀਂ ਕਰਾਂਗਾ। ਤੇ ਐਲਾਨੀਆ ਕਹਿਣਾ ਆ, ਹਿੰਦੁਸਤਾਨ ਦੇ ਵਿੱਚ ਕੋਈ ਸਰਕਾਰ ਬਣੀ ਹੀ ਨਹੀਂ ਜਿਹੜੀ ਸਾਨੂੰ ਇਨਸਾਫ ਦੇ ਸਕੇ। ਇਹ ਹੁਣ ਭਾਰਤ ਤੇ ਪੰਜਾਬ ਇਹਨਾਂ ਸਰਕਾਰਾਂ ਨੇ ਇਹ ਸੋਚਣਾ ਕਿ ਇਹ ਕਲੰਕ ਤੁਹਾਡੇ ਮੱਥੇ ਹੈ। ਉਹ ਦੋਸ਼ੀ ਜਿਉਂ ਦੇ ਤਿਉਂ ਨੇ, ਤੇ ਜਿਹੜੇ ਦੋਸ਼ੀ ਪੁਲਿਸ ਅਫਸਰ ਸੀ, ਦਰਬਾਰੇ ਵਰਗੇ ਸੀ ਜਾਂ ਹੋਰ, ਉਹ ਅੱਜ Akali Dal 'ਚ ਉਹ ਚੌਧਿਆਂ ਤੇ ਹੈ ਤੇ ਉਹ ਅਕਾਲੀ ਨੇ, ਉਹ ਪੰਥਕ ਨੇ। ਇਹ ਹੁਣ ਇਹ ਜਵਾਬ ਦੇਣ ਉਹਦਾ ਸ਼੍ਰੋਮਣੀ Akali Dal ਵਾਲੇ ਵੀ ਤੁਸੀਂ ਕਿਹਨਾਂ ਨਾਲ ਖੜੇ ਹੋ। ਤੇ ਕੱਲ੍ਹ 40 ਸਾਲ ਪੂਰੇ ਹੋਏ ਨੇ, ਇਨਸਾਫ ਮਾਰਚ ਉੱਥੇ ਕੀਤਾ ਗਿਆ, ਅਰਦਾਸ ਕੀਤੀ ਗਈ। 3 ਕੁ ਸਾਲ ਪਹਿਲਾਂ ਮੈਂ ਉੱਥੇ ਜਦੋਂ ਗਿਆ ਆ, ਮੇਰੇ ਨਾਲ ਪ੍ਰੀਤ ਸੈਣੀ ਵੀ ਸੀਗੇ, ਉਹਨਾਂ ਨੇ ਸਾਰਿਆਂ ਨੇ ਮਾਰਚ ਕੱਢਿਆ ਤੇ ਇਹ ਬਾਪੂ ਬਲਦੇਵ ਸਿੰਘ ਲਿੱਤਰਾਂ ਜਿਹੜੇ ਨੇ ਮੈਨੂੰ ਕਹਿਣ ਲੱਗੇ, ਵਡਾਲਾ ਸਾਹਿਬ, ਜੇ ਤੁਸੀਂ ਅੱਜ ਆ ਕੇ ਮੁੜ ਕੇ ਸਾਡੇ ਕੋਲ ਨਹੀਂ ਆਉਣਾ ਤੇ ਫਿਰ ਬਾਕੀਆਂ ਦੀ ਤਰ੍ਹਾਂ ਤੁਸੀਂ ਵੀ ਕੀਰਤਨ ਕਰਕੇ ਜਾ ਸਕਦੇ ਹੋ, ਤੇ ਜੇ ਤੁਸੀਂ ਵਾਕਈ ਆਵਾਜ਼ ਦੇਣੀ ਹੈ ਤੇ ਫਿਰ ਮੈਂ ਨਾਲ ਖੜ੍ਹਾ ਹਾਂ, ਤੁਸੀਂ ਤਕੜੇ ਹੋ। ਇਹ ਇਨਸਾਫ ਦੀ ਗੱਲ ਹੈ, ਜੇ ਅੱਜ ਇਹਨਾਂ ਵਾਰੀ ਕੋਈ ਨਾ ਬੋਲਿਆ ਤੇ ਕੱਲ੍ਹ ਨੂੰ ਜਿਹੜੇ ਬਾਕੀਆਂ ਦੇ ਮੁੰਡੇ ਮਾਰੇ ਜਾਣਗੇ ਉਹਨਾਂ ਬਾਰੇ ਵੀ ਕੋਈ ਨਹੀਂ ਬੋਲੇਗਾ। ਫਿਰ ਇੱਕ ਦਿਨ ਇਹ ਡੰਡੀ ਪੈ ਜਾਏਗੀ ਬਿਨਾਂ ਜੱਜਮੈਂਟ ਤੋਂ ਪੰਜਾਬ ਦੇ ਮੁੰਡੇ ਮਾਰਨ ਦੀ, ਜਿਹਨੂੰ ਰੋਕਣਾ ਮੁਸ਼ਕਲ ਹੋ ਜੂ। ਤੇ ਜੇਕਰ 1986 'ਚ ਕਤਲ ਹੁੰਦਾ ਹੈ, ਬਾਦਲ 5 ਵਾਰੀ ਮੁੱਖ ਮੰਤਰੀ ਬਣਦਾ ਹੈ ਤੇ ਪੰਜੇ ਵਾਰੀ ਉਸ ਬਾਦਲ ਨੇ ਆਲਮ ਇਜ਼ਹਾਰ ਵਰਗਿਆਂ ਨੂੰ ਕਿੱਥੇ ਲਿਆਂਦਾ ਜਿਨ੍ਹਾਂ ਨੇ ਇਹ ਮੁੰਡੇ ਮਾਰ ਛੱਡੇ। ਇਨਸਾਫ ਕਿੱਥੋਂ ਆਸ ਰੱਖਣੀ ਸੀ? ਇਹੀ Akali Dal ਨੇ ਇਨਸਾਫ ਦਿਵਾਉਣਾ ਸੀ, ਜਿਹੜਾ ਆਪਣੇ ਆਪ ਨੂੰ ਪੰਥਕ ਤੇ ਪੰਜਾਬ ਦੀ ਖੇਤਰੀ ਪਾਰਟੀ ਅਖਵਾਉਂਦਾ ਹੈ, ਖੇਤਰ ਨਾਲ ਵੀ ਤੇ ਪੰਥ ਨਾਲ ਵੀ ਗੱਦਾਰੀ ਕਰ ਗਿਆ। 5 ਵਾਰ ਮੁੱਖ ਮੰਤਰੀ ਬਣਨ ਦੇ ਬਾਵਜੂਦ ਵੀ 1986 ਨਕੋਦਰ ਕਾਂਡ 'ਚ ਮਾਰੇ ਗਏ, ਕਤਲੇਆਮ ਕਰ ਦਿੱਤੇ ਗਏ ਸਿੱਖਾਂ ਦਾ ਇਨਸਾਫ ਅੱਜ ਤੱਕ ਜਿਹੜਾ ਸੀ ਉਹ ਨਹੀਂ ਮਿਲਿਆ। ਉਹਦੇ ਬਾਵਜੂਦ ਵੀ ਅਸੀਂ ਪੰਜਾਬ ਸਰਕਾਰ ਮੁੱਖ ਮੰਤਰੀ ਨੂੰ ਪਿਛਲੀ ਵਾਰੀ ਵੀ ਖੱਤ ਲਿਖਿਆ ਸੀਗਾ, ਇਸ ਵਾਰੀ ਵੀ ਕਹਿ ਰਹੇ ਹਾਂ ਕਿ ਅਜੇ ਵੀ ਤੁਹਾਡੇ ਕੋਲੇ ਸਮਾਂ ਹੈ, ਤੁਸੀਂ ਗੁਰਨਾਮ ਸਿੰਘ, ਜਸਟਿਸ ਗੁਰਨਾਮ ਸਿੰਘ ਹੋਣਾਂ ਦੀ ਜਿਹੜੀ ਰਿਪੋਰਟ ਹੈ ਉਹਨੂੰ ਲਿਆਓ, ਉਹਦੇ ਤੇ ਚਰਚਾ ਕਰਵਾਓ, ਜਿਹੜੇ ਪੇਜ ਇੱਧਰ ਉੱਧਰ ਹੋਏ ਨੇ ਉਹ ਕੱਢੋ, ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਕੇ ਫਾਹੇ ਟੰਗੋ, ਤਾਂ ਕਿ ਪਤਾ ਲੱਗੇ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਹੈ। ਪਰ ਜਿਹੜੇ ਹਿਸਾਬ ਨਾਲ ਸਿਸਟਮ ਚੱਲ ਰਿਹਾ ਹੈ, ਲੱਗਦਾ ਹੈ ਕਿ ਪੰਜਾਬ ਵਿੱਚ NGO ਆਉਂਦੀਆਂ ਨੇ ਤੇ ਆ ਕੇ ਚਲੀਆਂ ਜਾਂਦੀਆਂ ਨੇ, ਸਰਕਾਰ ਤਾਂ ਸ਼ੇਰੇ ਪੰਜਾਬ ਤੋਂ ਬਾਅਦ ਇੱਥੇ ਕੋਈ ਆਈ ਹੀ ਨਹੀਂ ਜਿਹੜੀ ਇਨਸਾਫ ਕਰ ਸਕੇ। ਇਹੀ ਕੁਝ ਮਹਿਸੂਸ ਕਰਦੇ ਹਾਂ। ਔਰ ਇਹ ਵੀ ਕਹਿ ਦਿੱਤਾ ਗਿਆ ਸੀਗਾ ਕੱਲ੍ਹ ਉੱਥੇ ਕਿ ਹੁਣ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਵੀ ਹੈ ਨਹੀਂ, ਅਕਾਲੀ ਵੀ ਹੈ ਨਹੀਂ, ਹੁਣ ਸੈਂਟਰ 'ਚ ਮੋਦੀ ਸਰਕਾਰ ਬਹੁਮਤ ਨਾਲ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਮਤ ਨਾਲ ਪੰਜਾਬ ਸਰਕਾਰ ਹੈ। ਜੇ ਹੁਣ ਵੀ ਤੁਸੀਂ ਲਿਆ ਕੇ ਇਹਦੇ ਤੇ ਚਰਚਾ ਕਰਕੇ ਤੁਸੀਂ ਇਹਨੂੰ ਨਿਬੇੜਾ ਨਹੀਂ ਕਰ ਸਕਦੇ ਤੇ ਫਿਰ ਕਿਵੇਂ ਆਸ ਕਰ ਸਕਦੇ ਆ ਕਿ ਭਵਿੱਖ ਵਿੱਚ ਆਉਣ ਵਾਲੀਆਂ ਸਰਕਾਰਾਂ ਇਹਦਾ ਫੈਸਲਾ ਕਰਨਗੀਆਂ? ਕਿਉਂਕਿ ਜਿਨ੍ਹਾਂ ਨੇ ਕਾਰਨਾਮੇ ਕੀਤੇ ਨੇ ਉਹ ਕਹਿੰਦੇ ਨੇ ਸਾਨੂੰ ਫੇਰ ਲੈ ਆਓ, ਤਾਂ ਕਿ ਹੁਣ ਜਿਹੜੇ ਨਵਾਂ ਪੂੰਗ ਹੈ ਹੁਣ ਉਹਨਾਂ ਦਾ ਵੀ ਨਿਸ਼ਾਨਾ ਬਣਾਇਆ ਜਾ ਸਕੇ।
ਬਿਲਕੁਲ। ਅੱਛਾ, ਮੇਰਾ ਆਖਰੀ ਸਵਾਲ ਹੈ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਵਿੱਚ ਬੁੱਚੜਾਂ ਦੀ ਪੁਸ਼ਤ ਪਨਾਹੀ ਜਾਂ ਆ ਹੁਣ ਜਿਹੋ ਜਿਹਾ ਵਰਤਾਰਾ ਚੱਲ ਰਿਹਾ, ਰਾਧਾ ਸੁਆਮੀ ਡੇਰੇ ਦੇ ਮੁਖੀ ਅੱਗੇ ਲੱਗੇ, ਬਿਕਰਮ ਮਜੀਠੀਆ ਕਹਿੰਦੇ ਮੈਂ ਪੰਥਕ ਏਕਤਾ ਵਾਲੇ ਪਾਸੇ ਨੂੰ ਲੈ ਕੇ ਜਾਣਾ ਸਾਰਿਆਂ ਨੂੰ, ਕੇਂਦਰ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨਸ ਨਹੀਂ ਕਰਾਉਣ ਤੇ ਆ ਰਿਹਾ, ਉਹ ਵੀ ਮੁੱਦਾ। ਮਤਲਬ ਕਿ ਇਹਦੇ ਕੀ ਕਾਰਨ ਤੁਸੀਂ ਮੰਨਦੇ ਹੋ ਤੇ ਇਹਦਾ ਹੱਲ ਕੀ ਆ? ਮਤਲਬ ਇਹਦਾ ਮੁਕਾਬਲਾ ਕਿੱਦਾਂ? ਏਦਾਂ ਹੀ ਬਸ ਕਿ ਧਰਨੇ ਮੋਰਚੇ ਲੱਗਦੇ ਰਹਿਣ, ਸਰਕਾਰਾਂ ਬਦਲਦੀਆਂ ਰਹਿਣ?
ਪੰਜਾਬ ਦੇ ਗਲ ਧਾਰਮਿਕ, ਸਮਾਜਿਕ, ਆਰਥਿਕ, ਰਾਜਨੀਤਿਕ ਉਹ ਕਿੱਲੇ ਪਾ ਦਿੱਤੇ ਨੇ। ਜਿਉਂ-ਜਿਉਂ ਪੰਜਾਬ ਭੱਜੂਗਾ, ਪੰਜਾਬ ਦੇ ਗੋਡੇ ਟੁੱਟਣਗੇ। ਉਹ ਪੁਰਾਣੇ ਬਜ਼ੁਰਗ ਕੀ ਕਰਦੇ ਹੁੰਦੇ ਸੀਗੇ ਵੀ ਉਹ ਕਿਸੇ ਡੰਗਰ ਨੂੰ ਉਹਦੇ ਗਲ 'ਚ ਕਿੱਲਾ ਪਾ ਦੇਣਾ ਵੀ ਜਿਹਦੇ ਤੇ ਜ਼ਿਆਦਾ ਰੱਖਣਾ ਨਾ ਵੀ ਇਹ ਸਾਨੂੰ ਢੁੱਡ ਮਾਰ ਸਕਦਾ ਹੈ, ਉਹਦੇ ਗਲ ਕਿੱਲਾ ਪਾ ਦਿਓ, ਇਹ ਕਿਸੇ ਨੂੰ ਢੁੱਡ ਨਾ ਮਾਰੇ। ਇਹਨਾਂ ਸਾਨੂੰ ਢੁੱਡ ਮਾਰ ਕੇ ਵਹਿੜ ਕੇ ਸਮਝਿਆ ਹੋਇਆ ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ। ਇਹਨਾਂ ਦੇ ਵਿੱਚੋਂ ਹਰੀ ਸਿੰਘ ਨਲੂਏ ਇਹਨਾਂ ਨੂੰ ਦਿਸਦੇ ਆ, ਸ਼ੇਰੇ ਪੰਜਾਬ ਦਿਸਦੇ ਆ। ਇਹ ਚਾਹੁੰਦੇ ਨਹੀਂ ਆ ਇਸ ਧਰਤੀ ਤੇ ਦੁਬਾਰਾ ਉਹ ਆ ਜਾਣ। ਇਸ ਲਈ ਉਹਨਾਂ ਨੇ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਸਾਡੇ ਗਲ ਚੋਂ ਕਿੱਲੇ ਪਾ ਦਿੱਤੇ। ਮੰਨ ਲਓ ਐਸਜੀਪੀਸੀ ਇਲੈਕਸ਼ਨ ਆ, ਜੇ ਹੋ ਵੀ ਜਾਂਦੀ ਹੈ, ਉਹਦੇ ਚ ਧਾਂਦਲੀ ਇੰਨੀ ਕੁ, ਉਹਨੂੰ ਕਿਸੇ ਵੀ ਕਿਸਮ ਤੇ ਤੁਸੀਂ ਜਿੱਤ ਨਹੀਂ ਸਕਦੇ। 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਮਹਿਤਾਬ ਸਿੰਘ ਬੀਰ ਹੋਣਾਂ ਬਣਾਈ। ਤੇਜਾ ਸਿੰਘ ਭੁੱਚਰ ਜੀ, ਕਰਤਾਰ ਸਿੰਘ ਝੱਬਰ ਜੀ, 20 ਤੋਂ 25 ਦੇ ਦਰਮਿਆਨ ਹੀ ਸਿੱਖਾਂ ਕੋਲੇ ਰਹੀ ਆ। 25 ਤੋਂ ਲੈ ਕੇ ਭੌਂ ਕੇ 26 ਆ ਗਿਆ। 101 ਸਾਲ ਚ ਦੱਸੋ ਇਹ ਕਿਹੜੇ ਵੇਲੇ ਸਿੱਖਾਂ ਕੋਲ ਰਹੀ ਆ ਜੀ? ਇਹ ਤੇ ਰਹੀ ਸਰਕਾਰਾਂ ਕੋਲੇ ਆ। ਜਿਹੜਾ ਐਕਟ ਵਾਰ-ਵਾਰ ਵਿਖਾਉਂਦੇ ਆ, ਉਹ ਸਰਕਾਰਾਂ ਦਾ ਬਣਾਇਆ ਹੋਇਆ। ਹੁਣ ਉਹ ਐਕਟ ਜਿਹੜਾ ਆ ਸਿੱਖ ਰਹਿਤ ਮਰਯਾਦਾ ਦੇ ਖਿਲਾਫ ਹੈ। ਸਿੱਖ ਰਹਿਤ ਮਰਯਾਦਾ ਦੀ ਅਸੀਂ ਗੱਲ ਕਰਨੀ ਚਾਹੁੰਦੇ ਆ, ਪਰ ਐਕਟ ਦੁਬਾਰਾ ਕਿਵੇਂ ਕਰ ਲੋਗੇ ਤੁਸੀਂ? ਉਹਦੇ 'ਚ ਨੱਥੂ ਰਾਮ ਵੀ ਵੋਟ ਪਾਉਂਦਾ ਹੈ ਤੇ ਮੁਹੰਮਦ ਸਦੀਕ ਵੀ ਪਾਉਂਦਾ ਹੈ, ਮਧੂ ਬਾਲਾ ਵੀ ਪਾਉਂਦੀ ਹੈ। ਪਰ ਤੁਹਾਡੇ ਵਰਗੇ ਨੌਜਵਾਨ ਜਿਹੜੇ ਆ ਉਹ ਨਹੀਂ ਪਾ ਸਕਣਗੇ, ਕਿਉਂਕਿ ਉਹਨਾਂ ਨੇ ਦਾੜ੍ਹੀਆਂ ਕੱਟ ਲਈਆਂ। ਤੁਹਾਨੂੰ ਕਹਿ ਦੇਣਗੇ ਤੁਹਾਡੀ ਵੋਟ ਨਹੀਂ ਬਣਨੀ। ਤੇ ਸਾਡੇ ਤੁਹਾਡੇ ਵਰਗੇ ਨੌਜਵਾਨਾਂ ਨੇ ਇਹ ਵੀ ਨਹੀਂ ਕਹਿਣਾ ਵੀ ਚਲੋ ਮੰਨ ਲਿਆ ਅਸੀਂ ਦਾੜ੍ਹੀ ਕੱਟੀ ਆ, ਸਾਡੀ ਵੋਟ ਰੋਕ ਤਾਂ ਸਕਦੇ ਹੋ ਜਿੰਨਾ ਚਿਰ ਦਾੜ੍ਹੀ ਨਹੀਂ ਰੱਖਦੇ, ਪਰ ਡਿਸਮਿਸ ਕਿਉਂ ਕਰ ਰਹੇ ਹੋ ਤੁਸੀਂ? ਉਹ ਵੋਟ ਹੀ ਡਿਸਮਿਸ ਕਰਤੀ। ਤੁਹਾਡੀ ਵੋਟ ਡਿਸਮਿਸ ਹੈ, ਦੂਜਿਆਂ ਦੀਆਂ ਦਾੜ੍ਹੀਆਂ ਰਖਾ ਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ। ਕਿਵੇਂ ਜਿੱਤ ਲੋਗੇ ਐਸਜੀਪੀਸੀ ਤੁਸੀਂ? ਕਰਾ ਲਓ ਚੋਣਾਂ, ਸਵੇਰੇ ਕਰਾ ਲਓ, ਉਹੀ ਜਿੱਤੂ ਜਿਹਦੇ ਨਾਲ ਪਿੱਛੇ ਸਰਕਾਰਾਂ ਹੋਣਗੀਆਂ। ਇੱਥੇ ਤਾਂ ਇਹ ਹੱਲ ਤੁਹਾਡੇ ਤੋਂ ਨਿਕਲਣਾ ਨਹੀਂ ਇਸ ਹਿਸਾਬ ਨਾਲ। ਇਲੈਕਸ਼ਨ ਸਿਸਟਮ ਜਿਹੜਾ ਆ ਗੁਰਦੁਆਰਿਆਂ 'ਚੋਂ ਚਾਹੀਦਾ ਹੀ ਨਹੀਂ ਆ। ਇਹ ਪਾਇਆ ਹੀ ਇਸੇ ਕਰਕੇ ਕਿ ਤੁਸੀਂ ਕਿਸੇ ਪਾਸੇ ਨਾ ਲੱਗੋ।